i don't know ਕੀ ਤਾਂ ਗਿਆ ਅੱਛਾ ਕਿ ਕੈਮਰਾ ਇਹ ਅਸੀਂ ਸਧਾਰਨ ਸਿੱਖ ਦੇ ਤੌਰ ਤੇ ਆ ਕੇ ਇੱਥੇ ਨਤਮਸਤਕ ਹੋਏ ਆ ਤਖਤ ਸਾਹਿਬ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅੱਜ ਨਮਨ ਹੋਏ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਬਸ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਪੰਜਾਬ ਦੀ ਭਲਾਈ ਵਾਸਤੇ ਅਸੀਂ ਬੇਨਤੀ ਕੀਤੀ ਆ ਗੁਰੂ ਮਹਾਰਾਜ ਵਾਕਸ਼ਿਸ਼ ਕਰਨ ਅੱਜ ਹੈਲਥ ਕੈਂਪ ਲਾ ਕੇ ਆਏ ਆ ਔਰ ਹੈਲਥ ਕੈਂਪ ਦੀ ਜਿਹੜੀ ਸਫਲਤਾ ਹੋਈ ਆ ਲੋਕ ਆਏ ਆ ਗੁਰੂ ਮਹਾਰਾਜ ਦੀ ਬੇਨਤੀ ਕੀਤੀ ਕਿ ਜਿੰਨੇ ਵੀ ਬਿਮਾਰ ਉੱਥੇ ਆਏ ਆ ਜਿੰਨੇ ਵੀ ਮਰੀਜ਼ ਉੱਥੇ ਪਹੁੰਚਿਆ ਗੁਰੂ ਸਾਹਿਬ ਬਖਸ਼ਿਸ਼ ਕਰਨ ਦਵਾਈ ਤੇ ਇੱਕ ਜ਼ਰੀਆ ਹੈ ਲੇਕਿਨ ਅਸਲੀ ਜਿਹੜੀ ਕਿਰਪਾ ਉਹ ਮਹਾਰਾਜ ਮਾਲਕ ਨੇ ਬਖਸ਼ਿਸ਼ ਕਰਨੀ ਹੈ ਹਜ਼ਾਰਾਂ ਦੀ ਗਿਣਤੀ 'ਚ ਅੱਜ ਉੱਥੇ ਲੋਕ ਆਏ ਆ ਔਰ ਉਸ ਦੇ ਵਿੱਚ ਉਹਨਾਂ ਨੂੰ ਜੋ ਮੈਡੀਸਿਨ ਚਾਹੀਦੀ ਸੀ ਦਿੱਤੀ ਗਈ ਆ ਲੇਕਿਨ ਅਸਲ ਜਿਹੜੀ ਕਿਰਪਾ ਵਾਸਤੇ ਅੱਜ ਅਸੀਂ ਅਰਦਾਸ ਕੀਤੀ ਹੈ ਗੁਰੂ ਮਹਾਰਾਜ ਦੀ ਕਿਰਪਾ ਕਰਨ ਪੰਜਾਬ ਦੇ ਸਾਰੇ ਲੋਕਾਂ ਤੇ ਵਿਸ਼ਵ ਸ਼ਾਂਤੀ ਹੋਵੇ ਔਰ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਨਾਲ ਕੋਈ ਕੋਹਾਂ ਤੇ ਪ੍ਰਭਾਵ ਬਣਿਆ ਇਹ ਤੇ ਚੁੱਪਰ ਨਾ ਵਾਸਤੇ ਗੁਰੂ ਮਹਾਰਾਜ ਸਾਨੂੰ ਸ਼ਕਤੀ ਦੇ। ਸਭ ਸਾਹਿਬ ਸੈਟੀਸਫਾਈਡ ਹੋ ਜਿਸ ਤਰੀਕੇ ਦੇ ਨਾਲ ਜਿਸ ਇੰਟੈਂਸ਼ਨ ਦੇ ਨਾਲ ਕੈਂਪ ਲਗਾਇਆ ਗਿਆ ਸੀ ਬਹੁਤ ਵੱਡੀ ਗੰਟੀ ਦੇ ਵਿੱਚ ਲੋਕ ਵੀ ਪੁੱਛੇ ਹੋਏ ਸਨ। ਅਹ ਦੇਖੋ ਜੀ ਅਹ ਅਗਰ ਅਸੀਂ ਈਵੈਂਟ ਆਰਗੇਨਾਈਜ਼ ਕਰਨ ਦੀ ਗੱਲ ਕਰੀਏ ਤੇ ਸੈਟੀਸਫਾਈਡ ਆ। ਅਗਰ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਦੀ ਗੱਲ ਕਰੀਏ ਤੇ ਨਹੀਂ ਸੈਟੀਸਫਾਈਡ ਆ ਕਿਉਂਕਿ ਮੁਸ਼ਕਲਾਂ ਬਹੁਤ ਵੱਡੀਆਂ ਨੇ। ਲੋਕਾਂ ਨੂੰ ਇੱਕ ਇੱਕ ਕੈਂਪ ਦੇ ਨਾਲ ਰਾਹਤ ਨਹੀਂ ਦਿੱਤੀ ਜਾ ਸਕਦੀ। ਮੈਂ ਤਾਂ ਸੁਭਾਸ਼ ਜੀ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਇਹ ਸੇਵਾ ਨੂੰ ਅੱਗੇ ਵਧਾਓ। ਕੱਲੇ-ਕੱਲੇ ਪਿੰਡ ਵਿੱਚ ਜਾ ਲੋਕਾਂ ਦੇ ਦੁੱਖ ਸੁੱਖ ਨੂੰ ਆਪਾਂ ਸਮਝੀਏ ਤੇ ਉਹਦੇ ਵਿੱਚੋਂ ਫਿਰ ਇਹ ਜੇ ਕੈਂਪ ਕਿੰਨੇ ਮਰਜ਼ੀ ਹੋਰ ਲਾਉਣੇ ਪੈਣ ਉਹਨਾਂ ਦੀ ਸਿਹਤ ਵਾਸਤੇ ਉਹਨਾਂ ਦੀ ਜਾਗਰੂਕਤਾ ਵਾਸਤੇ ਉਹ ਮੁਹਿੰਮ ਦੇ ਤੌਰ ਤੇ ਚਲਾਇਆ ਜਾਵੇ